ਨਾਮ ਹੈ ਤੁਹਾਡਾ?
ਸਰਦਾਰ ਅਮਰਜੀਤ ਸਿੰਘ।
ਕਿਹੜਾ ਏਰੀਆ ਹੈ?
ਗਲੀ ਨੰਬਰ 5, ਫਤਿਹ ਸਿੰਘ ਕਲੋਨੀ।
ਕੀ ਗੱਲਬਾਤ ਕੀ ਹੋਈ ਇਹਦੇ?
ਸਰ, ਬਾਰਿਸ਼ ਕਰਕੇ ਲੈਂਟਰ ਡਿੱਗ ਪਿਆ।
ਕਦੋਂ ਦੀ ਗੱਲਬਾਤ ਹੈ, ਕਦੋਂ ਦੀ?
ਇਹ ਸਵੇਰੇ 10:30 ਵਜੇ।
ਅੱਛਾ, ਤੇ ਘਰ ਦੇ ਵਿੱਚ ਕੌਣ ਕੌਣ?
ਘਰ ਦੇ ਤਿੰਨ ਪਰਿਵਾਰ ਹੈਗੇ।
ਕੰਮ ਕਾਰ ਕੀ ਕਰਦੇ?
ਘਰ ਮੈਂ ਮਜ਼ਦੂਰੀ ਦਾ ਕੰਮ ਕਰਦਾ ਹਾਂ।
ਕਿੰਨਾ ਸਮਾਂ ਇਹ ਇੱਥੇ ਤੁਹਾਨੂੰ ਰਹਿੰਦੇ ਨੂੰ ਹੋ ਗਿਆ?
ਸਾਨੂੰ 10-12 ਸਾਲ ਹੋ ਗਏ।
ਤੇ ਕੋਈ ਪਹਿਲਾਂ ਵੀ ਮੁਰੰਮਤ ਹੋਣ ਵਾਲੀ ਸੀ ਜਾਂ ਬਰਸਾਤ ਕਰਕੇ ਹੋਇਆ ਜੀ?
ਨਹੀਂ ਸਰ, ਕਨੀ ਬਰਸਾਤ ਕਰਕੇ ਹੀ ਹੋਇਆ।
ਅੱਛਾ ਜੀ।
ਬਰਸਾਤ ਦੇ ਕਰਕੇ।
ਬਰਸਾਤ ਕਰਕੇ ਹੀ ਹੋਇਆ।
ਤੇ ਤੁਸੀਂ ਆਪਣਾ ਜਿਵੇਂ ਕਿੰਨੇ ਵਜੇ ਦਾ ਟਾਈਮ ਸੀ ਜਦੋਂ ਇਹ ਡਿੱਗਿਆ?
10:30 ਵਜੇ ਦਾ ਟਾਈਮ।
ਤੇ ਤੁਸੀਂ ਕਿੱਥੇ ਸੀ?
ਮੈਂ ਕੰਮ ਤੇ ਹੀ ਭਾਈ ਦੇ
ਮੈਂ ਸਾਹਮਣੇ ਨਹਾਉਣ ਦੀ।
ਅੱਛਾ ਜੀ।
ਇਹ ਸਾਹਮਣੇ ਹੀ ਨਹਾਉਣ ਗਏ ਸੀ ਇੱਧਰ।
ਮਤਲਬ
ਅਚਾਨਕ ਹੀ ਬਾਹਰ ਨਿਕਲੇ ਆ।
ਘਰ ਵਿੱਚ ਕੋਈ ਨਹੀਂ? ਘਰ ਵਿੱਚ ਕੋਈ ਨਹੀਂ ਸੀ?
ਘਰ ਕੋਈ ਨਹੀਂ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦਾ ਸਰਕਾਰ ਵੱਲੋਂ ਕਿ ਮੇਰੀ ਮਦਦ ਕੀਤੀ ਜਾਵੇ, ਮੈਂ ਮਾੜਾ ਬੰਦਾ ਹੈਗਾ। ਸਮਾਨ ਹੀ ਸਾਰਾ ਟੁੱਟ ਭੱਜ ਗਿਆ ਵਾ।
ਕਿੰਨਾ ਕੁ ਨੁਕਸਾਨ?
ਨੁਕਸਾਨ ਕਾਫੀ ਹੋ ਗਿਆ ਮਾਰੇ।
ਕੀ ਲੱਗਦਾ ਕਿ ਜਿੱਥੇ ਕਿ ਅੱਜ ਕੱਲ ਮਹਿੰਗਾਈ ਦੌਰ ਵਿੱਚ ਘਰ ਬਣਾਉਣੇ ਔਖੇ ਨੇ, ਉੱਥੇ ਇਸ ਤਰ੍ਹਾਂ ਦਾ ਨੁਕਸਾਨ ਹੋ ਜਾਣਾ?
ਬੜੇ ਔਖੇ ਮਾਰੇ ਸਰਕਾਰ। ਹਾਂਜੀ, ਤੇ ਸਰਕਾਰ ਹੁਣ ਮੈਂ ਬਣਾ ਨਹੀਂ ਸਕਦਾ ਕਿਤੇ।
ਅੰਦਰ ਕੀ ਕੀ ਸਮਾਨ ਸੀ?
ਸਮਾਨ ਕਾਫੀ ਸੀ, ਬੈੱਡ ਬੁੱਡ ਹੀ, ਅਲਮਾਰੀਆਂ ਸੀ, ਆਹ ਟਰੰਕ ਟਰੰਕ ਹੀ, ਫਰਿੱਜ ਵੀ
ਬੈੱਡ, ਫਰਿੱਜ
ਸਾਰਾ ਘਰ ਦਾ ਸਮਾਨ।
ਅੰਦਰ ਹੀ ਹੈ।
ਸਭ ਟੁੱਟ ਗਿਆ।
ਸਾਰੇ ਟੁੱਟ।
ਤੁਹਾਡਾ ਜੀ?
ਮੇਰਾ ਪਰਮਜੀਤ ਕੌਰ।
ਇਹ ਕਿਹੜਾ ਏਰੀਆ ਤੁਹਾਡਾ?
ਸਾਹਿਬਜ਼ਾਦਾ ਫਤਿਹ ਸਿੰਘ ਨਗਰ, 5 ਨੰਬਰ ਗਲੀ।
ਕੰਮ ਕਾਰ ਕੀ ਤੁਹਾਡਾ?
ਭਾਜੀ, ਇੱਕੋ ਜਣਾ ਮਜ਼ਦੂਰੀ ਕਰਦੇ ਆ। ਹੁਣ ਮੀਂਹ ਕਰਕੇ ਕਈ ਵਾਰ ਉਹ ਵੀ ਲੱਗਦੀ, ਕਈ ਵਾਰ ਨਹੀਂ ਲੱਗਦੀ ਹੈਗੀਆਂ। ਅਸੀਂ ਰੋਟੀ ਤੋਂ ਵੀ ਔਖੇ ਆ ਇਸ ਟਾਈਮ। ਸਾਡਾ ਸਮਾਨ ਸਾਰਾ ਗਿਆ ਹੋਇਆ, ਸਾਡਾ ਛੱਤ ਵੀ ਸਾਰੀ ਡਿੱਗ ਪਈ ਆ।
ਕਿੰਨਾ ਪੁਰਾਣਾ ਮਕਾਨ ਸੀ ਇਹ?
ਮਕਾਨ ਤੇ ਇੰਨਾ ਕੋਈ ਖਾਸ ਨਹੀਂ, ਮੈਂ 5 ਕੁ ਸਾਲ ਉੱਪਰਲਾ ਪਾਇਆ ਸੀ ਤੇ ਪਹਿਲਾਂ 10 ਸਾਲ ਲਿਆ।
ਤੇ ਹੁਣ ਉੱਪਰਲੀ ਛੱਤ ਡਿੱਗੀ ਹੈ?
ਹਾਂਜੀ, ਉੱਪਰਲੀ ਡਿੱਗੀ, ਥੱਲੇ ਵੀ ਸਾਰੀ ਡੈਮੇਜ ਹੋਈ ਪਈ ਆ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਹੁਣ 4-5 ਲੱਖ ਤੇ ਹੈਗਾ ਹੀ ਆ ਭਾਜੀ। ਮੇਰੇ ਕੋਲ ਸਮਾਨ, ਰੋਟੀ ਵੀ ਨਹੀਂ ਇਸ ਟਾਈਮ, ਮੈਂ ਕਿੱਥੇ ਪਕਾਉਣੀ ਮੈਨੂੰ ਨਹੀਂ ਪਤਾ।
ਕੀ ਲੱਗਦਾ ਕਿ ਪਰਿਵਾਰ ਲਈ ਛੱਤ ਜਿਹੜੀ ਅੱਜ?
ਛੱਤ ਵੀ ਚਾਹੀਦੀ ਮੈਨੂੰ, ਰੋਟੀ ਦਾ ਵੀ ਅਰੇਂਜਮੈਂਟ ਚਾਹੀਦਾ।
ਕੰਮ ਕਾਰ ਹੀ ਕਰਦੇ ਨੇ ਤੁਹਾਡੇ husband?
ਮੇਰੇ ਮਜ਼ਦੂਰੀ ਕਰਦੇ ਆ।
ਮੰਗ ਕੀ ਕਰਦੇ ਫਿਰ?
ਮੰਗ ਕਰਦੀ ਮੇਰੀ ਹੈਲਪ ਕੀਤੀ ਜਾਵੇ ਜਿੰਨੀ ਹੋ ਸਕਦੀ ਹੈ।
ਠੀਕ।
ਅਸੀਂ ਕੁਝ ਨਹੀਂ ਕਰ ਸਕਦੇ ਅਸੀਂ।
ਠੀਕ।
ਮੇਰਾ ਨਾਂ ਬੰਨੀ।
ਤੁਸੀਂ ਸਮਾਜ ਸੇਵਕ ਹੋ, ਤੁਹਾਡੇ ਇਲਾਕੇ ਦੇ ਵਿੱਚ ਇੱਕ ਜਿਹੜਾ ਮਕਾਨ ਦੀ ਛੱਤ ਡਿੱਗੀ ਹੈ, ਕੀ ਕਹਿਣਾ ਚਾਹੋਗੇ? ਜਿਹੜੇ ਹੜ੍ਹਾਂ ਦੀ ਮਾਰ ਜਿੱਥੇ ਕਿ ਪੰਜਾਬ ਦੇ ਵਿੱਚ ਪਈ ਹੈ, ਉੱਥੇ ਹੀ ਲੋਕਾਂ ਨੂੰ ਕਾਫੀ ਮੁਸ਼ਕਲ ਆ ਰਹੀ ਹੈ।
ਮੈਂ ਕਹਿੰਦਾ ਸਰ, ਆਹ ਜਿਹੜੀ ਫੈਮਿਲੀ ਨਾ ਬਹੁਤ ਗਰੀਬ ਫੈਮਿਲੀ ਹੈ, ਵਿਚਾਰੇ ਉਹੀ ਖਾਂਦੇ ਆ ਤੇ ਸਮਝ ਲਓ ਬਹੁਤ ਜ਼ਿਆਦਾ ਮਾੜਾ ਹੋਇਆ ਨਾ ਵੀਰਾਂ ਨਾਲ, ਬਹੁਤ ਜ਼ਿਆਦਾ ਹੱਦ ਤੋਂ ਵੱਧ। ਮੈਂ ਸਾਰੇ ਵੀਰਾਂ ਨੂੰ ਕਵਾਂਗਾ, ਜਿੰਨੇ ਜਿੰਨੇ ਮੇਰੇ ਵੀਰ ਭਰਾ ਵਾ, ਜੋ ਵੀ ਸਪੋਰਟ ਹੁੰਦੀ ਹੈ, ਮਤਲਬ ਸੀਮੈਂਟ ਵੱਲੋਂ, ਰੇਤ ਵੱਲੋਂ, ਬਜਰੀ ਵੱਲੋਂ, ਜੋ ਸਪੋਰਟ ਹੁੰਦੀ ਆ, ਆਪਾਂ ਵੀਰ ਦਾ ਸਾਥ ਦਈਏ ਰਲ ਮਿਲ ਕੇ। ਕਿਉਂ ਸਾਥ ਦੇਵਾਂਗੇ, ਰਲ ਮਿਲ ਕੇ ਸਾਥ ਦੇਵਾਂਗੇ ਤੇ ਵੀਰ ਦੀ ਛੱਤ ਬਣਾ ਕੇ ਦਈਏ।
ਜਿੱਥੇ ਕਿ ਗਰੀਬ ਲਈ ਘਰ ਬਣਾਉਣਾ ਬਹੁਤ ਔਖਾ ਹੈ, ਉੱਥੇ ਜੇ ਇਸ ਤਰ੍ਹਾਂ ਮਕਾਨ ਦੀ ਛੱਤ ਹੀ ਡਿੱਗ ਜਾਵੇ, ਰਹਿ ਨਾ ਜਾਵੇ, ਤੇ ਹੁਣ ਕੀ ਕਰੂਗਾ ਜੀ?
ਮੈਂ ਕਹਿੰਦਾ ਸਰ, ਮੈਂ ਕਹਿੰਦਾ ਸਭ ਤੋਂ ਵੱਡੀ ਵੀਰ ਛੱਤ ਵਾ। ਬੰਦਾ ਲੂਣ ਦਾ ਵੀ ਰੋਟੀ ਖਾ ਲੈਂਦਾ, ਅਚਾਰ ਨਾਲ ਵੀ ਰੋਟੀ ਖਾ ਲੈਂਦਾ। ਜਦੋਂ ਵੀਰ ਕੋਲ ਛੱਤ ਨਹੀਂ ਹੈਗੀ ਵਿਚਾਰਾ, ਫਿਰ ਤੁਹਾਡੇ ਸਾਹਮਣੇ ਵੇਖੋ ਕੀ ਹਾਲ ਵੀਰ ਦਾ, ਤੇ ਨਾਲ ਦੇ ਬੰਦੇ ਵੀ ਛੱਤ ਡਿੱਗੀ ਉਹਨਾਂ ਵੀਰਾਂ ਦੇ ਵੀ। ਮੈਂ ਨਾ ਦੋ ਫੈਮਿਲੀ ਛੱਤ ਡਿੱਗੀ, ਬਹੁਤ ਮਾੜਾ ਹੋਇਆ ਵਾ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ?
ਮੈਂ ਸਰ ਇੱਕ ਬੇਨਤੀ ਕਰਦਾ, ਸਾਰੇ ਵੀਰ ਆਓ ਰਲ ਮਿਲ ਕੇ, ਮੈਂ ਵੀ ਤੁਹਾਡੀ ਸਪੋਰਟ ਕਰਦਾ ਵਾਂ, ਵੀਰ ਦੀ ਛੱਤ ਬਣਾ ਕੇ ਦਈਏ ਰਲ ਮਿਲ ਕੇ ਸਾਰੇ। ਜੋ ਵੀ ਵੀਰ ਦੀ ਸਪੋਰਟ ਹੁੰਦੀ ਆ, ਰੋਟੀ ਪਾਣੀ ਦਾ ਜੁਗਾੜ ਲਾਈਏ ਜਿੰਨੇ ਜੋਗੇ ਹੈਗੇ ਆ।
ਕੋਈ ਜਿੱਦਾਂ ਆਪਾਂ ਬਾਹਰ ਵੀ ਰਾਸ਼ਨ ਦਿੰਦੇ ਨਾ, ਵੀਰ ਦੀ ਵੀ ਸਪੋਰਟ ਕਰੀਏ ਤੇ ਵੀਰ ਆਪਣੀ ਮਤਲਬ ਬੱਚਿਆਂ ਨਾਲ ਸਹੀ ਰਵੇ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।